ਅੱਜ ਅਸੀਂ ਰਾਜਵੀਰ ਜਵੰਦਾ ਜੀ, ਜਿਨ੍ਹਾਂ ਦਾ ਕਿ ਅ, ਪਿਛਲੇ ਦਿਨ ਹੀ ਐਕਸੀਡੈਂਟ ਹੋ ਗਿਆ, ਰੋਡ ਐਕਸੀਡੈਂਟ ਦੇ ਵਿੱਚ ਉਹਨਾਂ ਨੂੰ ਬੜੀ ਗੰਭੀਰ ਸੱਟ ਲੱਗੀ ਹੈ, ਉਹਨਾਂ ਦਾ ਪਤਾ ਲੈਣ ਵਾਸਤੇ ਮੈਂ ਪਹੁੰਚਿਆ ਹਾਂ। ਸਾਡਾ ਲੋਕ ਗਾਇਕ ਵੀ ਆ, ਲੋਕ ਨਾਇਕ ਵੀ ਆ, ਬਹੁਤ ਉਹਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜਾ ਕਿ ਤੁਸੀਂ ਵੇਖ ਸਕਦੇ ਜੀ ਚਾਹੇ ਸੋਸ਼ਲ ਮੀਡੀਆ ਰਾਹੀਂ ਕਿ ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕਾਂ ਦੀਆਂ ਅਰਦਾਸਾਂ ਨੇ ਉਹਦੇ ਵਾਸਤੇ। ਪਰ ਮੈਂ ਫਿਰ ਇਹੀ ਗੱਲ ਕਹੂੰਗਾ ਕਿ ਅਰਦਾਸ ਹੀ ਕੰਮ ਆਉਣੀ ਹੈ ਔਰ ਕਾਫੀ ਗੰਭੀਰ ਸੱਟ ਉਹਨੂੰ ਲੱਗੀ ਹੈ ਔਰ ਪ੍ਰਮਾਤਮਾ ਕਰੇ ਉਹ ਇਹ 'ਚੋਂ ਰਿਕਵਰੀ ਰਿਕਵਰ ਲਵੇ ਔਰ ਦੁਬਾਰਾ ਆਪਣੇ ਸਰੋਤਿਆਂ 'ਚ, ਆਪਣੇ ਪਿਆਰ ਕਰਨ ਵਾਲੇ ਲੋਕਾਂ 'ਚ ਆਵੇ। ਔਰ ਇਹ ਬੜਾ ਅ, ਦੁੱਖ ਭਰਿਆ ਇਸ ਵੇਲੇ ਟਾਈਮ ਹੈ ਕਿ ਉਹਦਾ ਜਿਹੜਾ ਅਜੇ ਤੱਕ ਉਹ ਰਿਕਵਰੀ ਜਿਹੜੀ ਹੈ ਉਸ ਬੰਨੇ ਨੂੰ ਅਜੇ ਨਹੀਂ ਤੁਰੇ। ਪਰ ਜਿਹੜੀ ਸਿਰ ਦੀ ਸੱਟ, ਇਹਨੂੰ ਟਾਈਮ ਜ਼ਰੂਰ ਲੱਗਦਾ ਹੁੰਦਾ, ਕਿਉਂਕਿ ਜੇ ਕੋਈ ਅ, ਦਿਮਾਗ ਦੇ ਵਿੱਚ ਜਿਵੇਂ ਆਕਸੀਜਨ ਘੱਟ ਜਾਣ ਕਰਕੇ ਮੁਸ਼ਕਲਾਤ ਆਈ ਹੈ, ਟਾਈਮ ਲੱਗਦਾ ਹੈ, ਪਰ ਹੋ ਸਕਦਾ ਹੈ ਸਾਰਾ ਕੁਝ ਵਧੀਆ ਹੋ ਸਕਦਾ, ਰੱਬ ਮਿਹਰ ਰੱਖੇ। ਸਾਡੀ ਵੀ ਅਰਦਾਸ ਹੈ ਇਸ ਕੰਮ ਲਈ।
ਲਾਈਫ ਲਾਈਫ ਸਪੋਰਟ ਤੇ ਰੱਖਿਆ।
ਪਰਿਵਾਰਕ ਮੈਂਬਰਾਂ ਨਾਲ ਤੇ ਬਸ ਇਹੀ ਹੈ ਕਿ ਦਿਲਾਸਾ ਹੀ ਹੁੰਦਾ। ਅਸੀਂ ਭੈਣ ਭਰਾ ਜਦੋਂ ਆਉਂਦੇ ਕਿ ਅਸੀਂ ਤੁਹਾਡੇ ਨਾਲ ਖੜੇ ਆ, ਸਾਡੇ ਤੋਂ ਵੱਧ ਕੇ ਪੰਜਾਬ ਸਾਰਾ ਖੜਾ, ਸਾਰਾ ਹਿੰਦੁਸਤਾਨ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਪਿਆਰ ਕਰਨ ਵਾਲੇ ਔਰ ਖਾਸ ਕਰ ਉਹਦੇ ਦੋਸਤ। ਮੈਨੂੰ ਹੁਣੇ ਕੁਲਵਿੰਦਰ ਬਿੱਲਾ ਜੀ ਮਿਲੇ, ਕੰਵਰ ਗਰੇਵਾਲ ਜੀ ਮਿਲੇ ਨੇ ਔਰ ਹੋਰ ਵੀ ਉਹਨਾਂ ਦੇ ਦੋਸਤ ਸਾਰੇ ਉੱਥੇ ਬੈਠੇ ਨੇ। ਔਰ ਅ, ਕਾਫੀ ਟਾਈਮ ਤੋਂ ਉਹਨਾਂ ਨੇ ਇੱਕ ਕੋਈ ਵੀ ਕਿਤੇ ਨਹੀਂ ਜਾ ਰਿਹਾ। ਕੱਲ੍ਹ ਰਣਜੀਤ ਬਾਵੇ ਦਾ ਚਾਹੇ ਵਿਚਾਰੇ ਦਾ ਸ਼ੋਅ ਵੀ ਸੀ, ਪਰ ਉਹਦਾ ਚਿਹਰਾ ਦੱਸ ਰਿਹਾ ਸੀ ਵੀ ਉਹ ਕਿੰਨੀ ਤਕਲੀਫ 'ਚ ਹੈ। ਔਰ ਪਰਿਵਾਰ ਦੇ ਵਿੱਚ ਵੀ ਉਹਨੂੰ ਕਾਫੀ, ਅੱਗੇ ਵੀ ਉਹਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਔਰ ਹੁਣ ਉਹ ਵਿਚਾਰਾ ਪਰੇਸ਼ਾਨੀ 'ਚ, ਉਹਦੇ ਫਾ- ਮਾਤਾ ਜੀ ਵੀ ਪਰੇਸ਼ਾਨੀ 'ਚ ਹੈ। ਸੋ ਸਾਰਾ ਪਰਿਵਾਰ ਹੀ, ਉਹਦੀ ਵਾਈਫ ਵੀ, ਉਹਦੇ ਬੱਚੇ ਵੀ ਨੇ। ਪਰ ਅਸੀਂ ਤੇ ਇਸ ਵੇਲੇ ਉਹਦੇ ਨਾਲ ਖੜੇ ਆ ਔਰ ਅਰਦਾਸ ਬੇਨਤੀ ਇਹੀ ਕਰਦੇ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੋ ਔਰ ਮੁੜ ਆਪਣੇ ਪਰਿਵਾਰ 'ਚ, ਆਪਣੇ ਸਮਾਜ 'ਚ ਆਉਣ। ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਸੀ ਇਹ ਤੇ ਜਿਹੜੀਆਂ ਸਟੇਟ ਗਵਰਨਮੈਂਟ ਨੇ ਉਹਨਾਂ ਨੂੰ ਸਖਤੀ ਨਾਲ ਪੇਸ਼ ਆਉਣਾ ਚਾਹੀਦਾ। ਅ, ਜਦੋਂ ਵੀ ਇਹੋ ਜਿਹੀ ਕੋਈ ਵੱਡੀ ਦੁਰਘਟਨਾ ਵਾਪਰਦੀ ਹੈ, ਉਦੋਂ ਅਸੀਂ ਜ਼ਰੂਰ ਥੋੜੇ ਦਿਨਾਂ ਲਈ ਜਾਗਦੇ ਹਾਂ, ਪਰ ਫਿਰ ਸੌਂ ਜਾਂਦੇ ਹਾਂ। ਇਹ ਬਹੁਤ ਦੁਰਘਟਨਾਵਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਾਨਵਰਾਂ ਰਾਹੀਂ ਹੁੰਦੀਆਂ ਨੇ ਔਰ ਮੌਤਾਂ ਹੁੰਦੀਆਂ ਨੇ। ਔਰ ਮੈਨੂੰ ਤੇ ਇਸ ਗੱਲ ਦਾ ਅਫਸੋਸ ਹੈ ਕਿ ਬੰਦੇ ਦੇ ਮਰਨ ਨੂੰ ਇੰਨੀ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ, ਜਦੋਂ ਬੜੇ ਆਰਾਮ ਨਾਲ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ ਕਿ ਹਜ਼ਾਰਾਂ ਚ ਹੁੰਦੀਆਂ ਨੇ, ਪਤਾ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ, ਪਰ ਗੰਭੀਰ ਕਿਉਂ ਨਹੀਂ ਹੋਣਾ? ਗੰਭੀਰ ਤੇ ਜਿਹੜਾ ਸਟੇਟ ਹੈ ਉਹਨੂੰ ਹੋਣਾ ਪੈਣਾ, ਕੋਈ ਵੀ ਹੈ। ਜਿਹਨਾਂ ਸਟੇਟ ਸਖਤੀ ਨਹੀਂ ਲੈਂਦਾ, ਸਖਤੀ ਨਾਲ ਸਾਨੂੰ ਇਹ ਵੇਖੋ, ਬੰਦੇ ਤੋਂ ਵੱਧ ਕੁਝ ਨਹੀਂ ਹੈਗਾ ਤੇ ਜੇ ਬੰਦਾ ਹੀ ਸੇਫ ਨਹੀਂ ਹੈਗਾ, ਬੰਦੇ ਦੀ ਜਾਨ ਜਾ ਸਕਦੀ, ਤਾਂ ਉਹਨਾਂ ਚੀਜ਼ਾਂ ਤੇ ਸਾਨੂੰ ਪ੍ਰੀਕਾਸ਼ਨ ਲੈਣਾ ਚਾਹੀਦਾ। ਤੁਹਾਨੂੰ ਪਤਾ ਹੀ ਨਹੀਂ ਕਿੱਥੇ ਜਾਨਵਰ ਆ ਜਾਣਾ, ਤੁਸੀਂ ਘਰੋਂ ਨਿਕਲਦੇ ਜੇ ਪਤਾ ਨਹੀਂ ਸੇਫ ਜਾਣਾ ਕਿ ਨਹੀਂ ਜਾਣਾ। ਬਹੁਤ ਵਾਰ ਚਿੱਠੀਆਂ ਵੀ ਲਿਖੀਆਂ ਨੇ ਔਰ ਅਸੀਂ ਬੇਨਤੀਆਂ ਵੀ ਕੀਤੀਆਂ ਨੇ। ਮੈਂ ਅੱਜ ਵੀ ਕਹਿਣਾ ਕਿ ਜੇ ਇੰਨੀ ਵੱਡੀ ਦੁਰਘਟਨਾ ਹੋਈ ਹੈ, ਅਜੇ ਵੀ ਸਾਨੂੰ ਜਾਗ ਜਾਣਾ ਚਾਹੀਦਾ ਔਰ ਸਖਤ ਕਾਨੂੰਨ, ਜਿਹੜੇ ਕਾਨੂੰਨ ਹੈਗੇ ਨੇ, ਅਸੀਂ ਲਾਗੂ ਨਹੀਂ ਕਰ ਪਾ ਰਹੇ, ਲਾਗੂ ਕਰਨੇ ਚਾਹੀਦੇ।